ਜਦੋਂ ਤੁਸੀਂ ਵੋਟ ਪਾਉਣ ਜਾਣਾ ਜਿੱਥੇ ਦਸਕਤ ਕਰਾਉਂਦੇ ਨੇ ਵੀ ਹਾਂ ਇਹਨੇ ਵੋਟ ਪਾਤੀ ਉਹ ਦਸਕਤ ਸਾਰਿਆਂ ਬੰਦੇ ਨੇ ਪੰਜਾਬੀ ਚ ਕਰ ਤੇ ਬਾਕੀ ਉਹ ਦਬਣ ਦੀ ਲੋੜ ਦੀ ਛਪਣ ਦੀ ਲੋੜ ਦੀ ਬਥੇਰੇ ਇਹ ਡرائی ਵੀ ਜਾਂਦੇ ਆ ਆਪਣੇ ਬੰਦਿਆਂ ਨੂੰ ਆਪਣੇ ਪੋਸਟਰਾਂ ਦੇ ਪੋਸਟਰ ਵੀ ਲਾਈ ਜਾਂਦੇ ਆ ਘਰੇ ਆ ਕੇ ਰਿਸ਼ਤੇਦਾਰ ਪਿਠਾ ਦਿੰਦੇ ਨੇ ਜਾਂ ਹੂੰ ਦਬਕਾਉਂਦੇ ਨੇ ਵੀ ਥੋੜਾ ਨੁਕਸਾਨ ਹੋ ਜਾਊਗਾ ਤੁਸੀਂ ਰੱਖੇ ਤੋਂ ਕੀ ਲੈਣਾ ਸੋ ਛੋਟੋ ਜੇ ਉਖੜੀ ਸਿਰ ਫਿਰ ਮੋਹਲਾਂ ਦਾ ਕੀ ਡਰ ਕੋਈ ਗੱਲ ਨਹੀਂ ਐ ਨੰਗੇ ਤੜ ਹੋ ਕੇ ਲੜਾਈ ਲੜਨੀ ਪੈਣੀ ਆ ਖੜੇ ਆ ਦਾ ਖੜੇ ਆ ਤੁਸੀਂ ਖੜੇ ਹੋ ਤਾਂ ਮੈਂ ਵੀ ਖੜਾ ਹਰ ਹਾਲ ਆਪਾਂ ਤੁਹਾਡੇ ਨਾਲ ਖੜੇ ਆ ਪੰਜਾਬ ਨਾਲ ਆਪਾਂ ਨੂੰ ਐਂ ਡਟ ਕੇ ਖੜਨ ਦੀ ਲੋੜ ਆ ਬਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋ ਤਿੰਨ ਜਰੂਰੀ ਬੇਨਤੀਆਂ ਨੇ ਮੇਰਾ ਵੀਰ ਧਿਆਨ ਦੇ ਨਾਲ ਸੁਣ ਲੈਣਾ ਇੱਕ ਤਾਂ ਕੱਲ ਨੂੰ 29 ਤਰੀਕ ਨੂੰ ਕੱਲ 29 ਤਰੀਕ ਨੂੰ ਆਪਣਾ ਵੱਡਾ ਰੋਡ ਮਾਰਚ ਜਿਹੜਾ ਕੱਢਣ ਜਾ ਰਹੇ ਆ ਪੁੱਜੋ ਮੰਡੀ ਤੋਂ ਸ਼ੁਰੂ ਹੋ ਕੇ ਸਵੇਰੇ ਆਪਾਂ ਦਾਣਾ ਮੰਡੀ ਪੁੱਜੋ ਇਕੱਠੇ ਹੋਣਾ 8:30 ਦਾ ਵਕਤ ਆ ਉੱਥੋਂ ਚੱਲ ਕੇ ਆਪਾਂ ਜਾਣਾ ਪੂਲਾ, ਨਥਾਣਾ, ਝੰਡਾ ਵਾਲਾ ਹਰਾਇਪੁਰ, ਗੋਨੇਆਣਾ, ਬਟਿੰਡਾ, ਭਿੰਡੋਬਾਲਾ ਆਪਾਂ ਜਾਣਾ ਨਰੂਆਣਾ, ਨਰਵੰਦ ਜੈ ਸਿੰਘ ਵਾਲਾ ਆਪਣਾ ਕੁੱਦਾ, ਆਨੰਦਗੜ੍ਹ, ਕਾਲਚਰਾਣੀ, ਬਾਦਲ ਲੰਬੀ ਇਧਰ ਨੂੰ ਜਾਣਾ। ਸਾਰੇ ਵੀਰਾਂ ਨੂੰ ਮੇਰੀ ਬੇਨਤੀ ਆ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਆਪ ਕੋ ਆਪਣੇ ਸਾਧਨ ਲੈ ਕੇ ਮੇਰਾ ਵੀਰ ਟਰੈਕਟਰ ਗੱਡੀਆਂ ਮੋਟਰਸਾਈਕਲ ਜਿਹੜੇ ਵੀ ਸਾਧਨਾਂ ਤੇ ਤੁਸੀਂ ਆ ਸਕਦੇ ਹੋ ਭਰਾ ਬਣ ਕੇ ਆਓ ਕੱਲ ਨੂੰ ਆਪਣਾ ਅਖੀਰਲਾ ਹੰਬੜਾ ਮਾਰਨਾ ਆਪਾਂ ਜਬਰਦਸਤ ਤਰੀਕੇ ਨਾਲ ਮਾਰਨਾ ਤੁਸੀਂ ਜਿਹੜਾ ਆਪਣਾ ਮਾਰਚ ਸੀਗਾ ਮਾਨਸਾਲਾ ਉਹ ਬਹੁਤ ਕਾਮਯਾਬ ਕੀਤਾ ਇੰਨੀ ਲੋ ਵਗਦੀ ਸੀਗੀ ਮੂੰਹ ਫੂਕ ਤੇ ਲੋ ਨੇ ਅੱਖਾਂ ਫੂਕਦੀਆਂ ਗੱਟੇ ਫੂਕ ਤੇ ਪਰ ਤੁਸੀਂ ਖੀਰ ਤੱਕ ਝੋਟਿਓ ਉਹ 125 ਕਿਲੋਮੀਟਰ 26 ਕਿਲੋਮੀਟਰ ਆਪਾਂ ਗਏ ਆ ਅਖੀਰ ਤੱਕ ਤੁਸੀਂ ਜਾ ਕੇ ਸਰਦੂਲਗੜ੍ਹ ਦੇ ਵਿੱਚੋਂ ਸਮਾਪਤ ਕੀਤਾ ਕੱਲ ਨੂੰ ਫਿਰ ਮੇਰਾ ਵੀ ਬੇਨਤੀ ਹੈ ਸਾਰਿਆਂ ਨੂੰ ਕਿ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਅਖੀਰ ਤੱਕ ਆਪਾਂ ਜਾਣਾ ਆਪੋ ਆਪਣੇ ਸਾਧਨ ਲੈ ਕੇ ਕੱਲ ਨੂੰ 8:30 ਵਜੇ ਦਾਣਾ ਮੰਡੀ ਉੱਚੋ ਮੰਡੀ ਦੇ ਵਿੱਚ ਪਹੁੰਚ ਜਿਓ ਕੱਲ ਨੂੰ ਬੀਬੀ ਖਾਲੜਾ ਜੀ ਆ ਰਹੇ ਨੇ ਭਾਈ ਅਮਰਤਪਾਲ ਸਿੰਘ ਦੇ ਭਰਾ ਤੇ ਉਹਨਾਂ ਦੇ ਬਾਪੂ ਜੀ ਵੀ ਆ ਰਹੇ ਨੇ ਤੇ ਭਾਈ ਸਰਬਜੀਤ ਸਿੰਘ ਜਿਹੜੇ ਆਪਣੇ ਫਿਲਕੁਰ ਤੋਂ ਚੋਣ ਲੜ ਰਹੇ ਨੇ ਉਹ ਵੀ ਆ ਰਹੇ ਨੇ ਸੋ ਹੋਰ ਵੀ ਕਈ ਜਿਹੜੇ ਸਿੰਘ ਆ ਰਹੇ ਨੇ ਸੋ ਸੋਨੂੰ ਬੇਨਤੀ ਆ ਕਿ ਬਾਈ ਸਾਰਿਆਂ ਨੇ ਬੱਤ ਬੱਤ ਵੱਡੀ ਗਿਣਤੀ ਵਿੱਚ ਕੱਲ ਨੂੰ ਆਉਣਾ ਦੂਜੀ ਬੇਨਤੀ ਵਰੀ ਉਹ ਸੁਣ ਲਓ ਵੈਸੇ ਗੱਡੀਆਂ ਆਪਣੀਆਂ ਪ੍ਰਚਾਰ ਕਰਨਦਾਰ ਰਹੀਆਂ ਨੇ ਆਪਣੇ ਕੋਲ 15 18 ਗੱਡੀਆਂ ਛੱਡੀਆਂ ਹੋਈਆਂ ਨੇ ਬੱਖ-ਬੱਖ ਉਹ ਫਿਰਦੀਆਂ ਨੇ ਇਲਾਕਿਆਂ ਦੇ ਵਿੱਚ ਹਲਕਿਆਂ ਦੇ ਵਿੱਚ ਜਿਹੜੇ ਨਵੇਂ ਆਪਣੇ ਹਲਕੇ ਆ ਹਰ ਹਲਕੇ ਦੇ ਆਪਣੀਆਂ ਦੋ ਤਿੰਨ ਗੱਡੀਆਂ ਫਿਰਦੀਆਂ ਨੇ ਪ੍ਰਚਾਰ ਕਰਦੀਆਂ ਆਪਣੇ ਨਿਸ਼ਾਨ ਦਾ ਵੀ 10ਵੇਂ ਨੰਬਰ ਤੇ ਨਿਸ਼ਾਨ ਆ ਚੋਣ ਛਣ ਬਾਲਤੀ ਉਹ ਦੱਸਦੇ ਫਿਰਦੇ ਪਰ ਫੇਰ ਵੀ ਮੈਂ ਬੇਨਤੀ ਕਰਦਾ ਤੁਹਾਨੂੰ ਕਿ ਤੁਸੀਂ ਤੁਹਾਡੇ ਕੋਲ ਟਰੈਕਟਰ ਹੈਗੇ ਆ ਉਹ ਜਿਹੜੀ ਉਹ ਆਪਣਾ ਗੀਤ ਜਾਂ ਚੱਲਦਾ ਗੀਤ ਚੱਲਦਾ ਤੇ ਨਾਲ ਮਗਰ ਆਪਣਾ ਪ੍ਰਚਾਰ ਕਰਦਾ ਉਹ ਬੋਲਦਾ ਨਿਸ਼ਾਨ ਦੱਸਦਾ ਉਹ ਚਿਪ ਜੀ ਉਹ ਮੋਬਾਈਲ ਚ ਪਾ ਲਿਆ ਕਰੋ ਉਹਦੇ ਦਲਾਲਾ ਕੋ ਬਲੂਟੁੱਥ ਨਾਲ ਜੁੜ ਜਾਂਦਾ ਉਹ ਉਹ ਤੁਸੀਂ ਜੋੜ ਕੇ ਉਹ ਤੁਸੀਂ ਆਪਣਾ ਜੋੜ ਕੇ ਤੁਸੀਂ ਉਹਦੇ ਨਾਲ ਤੇ ਪ੍ਰਚਾਰ ਪਿੰਡਾਂ ਦੇ ਵਿੱਚ ਟਰੈਕਟਰ ਇੱਕ ਵਾਰੀ ਸਵੇਰੇ ਤੜਕੇ ਤੇ ਇੱਕ ਵਾਰੀ ਹੱਥ ਨੇ ਆਪੀ ਕਮਾਦਿਆ ਕਰੋ ਬਈ ਆਪਣੇ ਕੋਲ ਕੱਲ ਦਾ ਦਿਨ 30 ਨਾ 29 ਤੇ 30 ਤੂਦਨ ਆਪਣੇ ਪ੍ਰਚਾਰ ਦੇ ਬੱਚੇ ਆ ਇੱਕ ਤਾਂ ਇਹ ਬੇਨਤੀ ਟਰੈਕਟਰ ਦੇ ਉੱਤੇ ਚਿਪ ਲਾ ਕੇ ਆਪੋ ਆਪਣੇ ਪਿੰਡਾਂ ਦੇ ਵਿੱਚ ਸਾਰੀ ਗਲੀ ਗਲੀ ਕੱਢ ਦਿਆ ਕਰੋ ਨਿਸ਼ਾਨ ਦਾ ਪਤਾ ਲੱਗ ਜੇ ਤੀਜੀ ਬੇਨਤੀ ਤੀਜੀ ਬੇਨਤੀ ਇਹ ਆ ਕਿ ਆਪਣੇ ਕੋਲੇ ਜਿਹੜਾ ਗੋਟਾਂ ਵਾਲੇ ਦਨ ਤੁਸੀਂ ਬੂਥ ਲਾਉਣੇ ਆ ਉਹਨਾਂ ਬੂਥਾਂ ਦੇ ਉੱਤੇ ਇੱਕ ਫਲੈਕਸ ਕਢਾ ਕੇ ਆਪਣੇ ਪਿੰਡ ਦੇ ਵਿੱਚ ਉਹ ਫਲੈਕਸ ਦੇ ਉੱਤੇ ਛੋਟੀ ਫਲੈਕਸ ਕਢਾ ਲਓ ਉਹਦੇ ਉੱਤੇ ਆਪਣਾ ਚੋਣ ਨਿਸ਼ਾਨ ਬਾਲਟੀ ਸਰਦਾਰ ਮਾਨ ਸਾਹਿਬ ਦੀ ਫੋਟੋ ਉੱਤੇ ਮੇਰੀ ਫੋਟੋ ਲਾ ਕੇ ਉਹ ਆਪਣਾ ਉੱਥੇ ਲਾ ਸਕਦੇ ਹੋ ਜਾਂ ਆਪਣਾ ਦਫਤਰ ਆ ਬਹਿੰਡੇ ਬੀਬੀ ਦਾ ਚਾਉਂਦੇ ਉੱਤੇ ਉੱਥੇ ਤੁਸੀਂ ਆ ਕੇ ਉਹ ਜਿਹੜੀ ਕੋਈ ਸਮਗਰੀ ਆ ਕੋਈ ਪੋਸਟਰ ਆ ਕੋਈ ਝੰਡੇ ਆ ਸਟicker ਆ ਉੱਥੋਂ ਤੁਸੀਂ ਲੈ ਵੀ ਸਕਦੇ ਹੋ ਤੀਜੀ ਬੇਨਤੀ ਆ ਸਵੀਲ ਠੰਡੇ ਪਾਣੀ ਦੀ ਜਰੂਰ ਲਾਓ ਜਿੱਥੇ ਵੋਟਾਂ ਪਈਆਂ ਉਹਦੇ ਵਿਚਾਰੇ ਕੋਈ ਬਜ਼ੁਰਗ ਕੋਈ ਮਾਂ ਕੋਈ ਕੋਈ ਬਜ਼ੁਰਗ ਬੰਦੇ ਆਉਂਦੇ ਨੇ ਉੱਤੇ ਪਾਣੀ ਦੀ ਲੋੜ ਹੋਣੀ ਆ ਕਿਉਂ ਗਰਮੀ ਬਹੁਤ ਜ਼ਿਆਦਾ ਹੈ ਸਾਂਝੂ ਬਸਵੀਲ ਲਾ ਦਿਓ ਕੋਈ ਗੱਲ ਨਹੀਂ ਆਪਾਂ ਇਹ ਸੋਚਣਾ ਵੀ ਇਹ ਫਲਾਨੀ ਪਾਰਟੀ ਵਾਲੇ ਤੇ ਫਲਾਨੀ ਪਾਰਟੀ ਵਾਲੇ ਸਾਰਿਆਂ ਲਈ ਮੈਂ ਆਪਣੀਆਂ ਆਪਣੀ ਪਾਰਟੀ ਵਾਲਿਆਂ ਨੂੰ ਬੇਨਤੀ ਆਪਣੀ ਜਿੰਨੇ ਭਰਾ ਜੁੜੇ ਨੇ ਆਪਣੇ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪ ਦੇ ਤੌਰ ਦੇ ਉੱਤੇ ਉਹ ਜਿਹੜੀ ਸਵੀਲ ਲਾ ਕੇ ਸਾਰਿਆਂ ਨੂੰ ਠੰਡੇ ਬੈਠੇ ਪਾਣੀ ਦੀ ਉਹਦੇ ਸੇਵਾ ਕਰਗੇ ਅਗਲੀ ਬੇਨਤੀ ਸੁਣ ਲਓ ਜਿਹੜੀ ਬੜੀ ਅਹਿਮ ਤੇ ਜਿਹੜੀ ਬੜੀ ਅਹਿਮ ਤੇ ਜ਼ਰੂਰੀ ਬੇਨਤੀ ਆ ਉਹ ਸੁਣ ਲਿਓ ਉਹ ਬੇਨਤੀ ਇਹ ਆ ਵੀ ਜਦੋਂ ਤੁਸੀਂ ਵੋਟ ਪਾਉਣ ਜਾਣਾ ਜਿੱਥੇ ਦਸਖਤ ਕਰਾਉਂਦੇ ਨੇ ਵੀ ਹਾਂ ਇਹਨੇ ਵੋਟ ਪਾਤੀ ਉਹ ਦਸਖਤ ਸਾਰਿਆਂ ਬੰਦੇ ਨੇ ਪੰਜਾਬੀ ਚ ਕਰਨੀ ਉਹ ਦਸਖਤ ਸਾਰੇ ਬੰਦਿਆਂ ਨੇ ਪੰਜਾਬੀ ਚ ਕਰਨੀ ਇਹ ਚਾਰ ਪੰਜ ਮੇਰੀਆਂ ਬੇਨਤੀਆਂ ਨੇ ਬਾਕੀ ਉਹ ਦਬਣ ਦੀ ਲੋੜ ਦੀ ਛਪਣ ਦੀ ਲੋੜ ਦੀ ਬਥੇਰੇ ਇਹ ਡرائی ਵੀ ਜਾਂਦੇ ਆ ਆਪਣੇ ਬੰਦਿਆਂ ਨੂੰ ਆਪਣੇ ਪੋਸਟਰਾਂ ਦੇ ਪੋਸਟਰ ਵੀ ਲਾਈ ਜਾਂਦੇ ਆ ਘਰੇ ਆ ਕੇ ਰਿਸ਼ਤੇਦਾਰ ਪਿਠਾ ਦਿੰਦੇ ਨੇ ਜਾਂ ਹੂੰ ਦਬਕਾਉਂਦੇ ਨੇ ਵੀ ਤੁਹਾਡਾ ਨੁਕਸਾਨ ਹੋ ਜਾਊਗਾ ਤੁਸੀਂ ਰੱਖੇ ਤੋਂ ਕੀ ਲੈਣਾ ਸੋ ਛੋਟੋ ਜੇ ਉਖੜੀ ਸਿਰਫ ਮੋਹਿਆਂ ਦਾ ਕੀ ਡਰ ਕੋਈ ਗੱਲ ਨਹੀਂ ਐ ਨੰਗੇ ਧੜ ਹੋ ਕੇ ਲੜਾਈ ਲੜਨੀ ਪੈਣੀ ਆ ਖੜੇ ਆ ਤਾਂ ਖੜੇ ਆ ਤੁਸੀਂ ਖੜੇ ਹੋ ਤਾਂ ਮੈਂ ਵੀ ਖੜਾ ਹਰ ਹਾਲ ਆਪਾਂ ਤੁਹਾਡੇ ਨਾਲ ਖੜੇ ਆ ਪੰਜਾਬ ਨਾਲ ਆਪਾਂ ਨੂੰ ਐਂ ਡਟ ਕੇ ਖੜਨ ਦੀ ਲੋੜ ਆ ਬਾਈ ਸੋ ਸਾਰਿਆਂ ਮੇਰੇ ਵੀਰਾਂ ਨੂੰ ਬੇਨਤੀ ਆ ਭਰਾਵਾਂ ਨੂੰ ਵੀ ਆ ਮੇਰੀਆਂ 4-5 ਗੱਲਾਂ ਦੇ ਉੱਤੇ ਧਿਆਨ ਨਾਲ ਗੌਰ ਕਰਨਾ ਤੇ ਇਹ ਨੂੰ ਵੀਡੀਓ ਨੂੰ ਵੱਧ ਤੋਂ ਵੱਧ ਸਾਂਝੀ ਕਰ ਦਿਓ ਤਾਂ ਕਿ ਹਰ ਇੱਕ ਤੱਕ ਇਹ ਪਹੁੰਚ ਸਕੇ ਆਪਣਾ ਸੁਨੇਹਾ ਹਰ ਇੱਕ ਤੱਕ ਪਹੁੰਚ ਸਕੇ ਬਾਕੀ ਆਪਾਂ ਜਿਹੜੀ ਵੀ ਕੋਈ ਜਾਣਕਾਰੀ ਆ ਉਸ ਨੂੰ ਸਮੇਂ ਸਮੇਂ ਤੇ ਦੰਦੇ ਰਹਾਂਗੇ ਕੱਲ ਨੂੰ 8:30 ਵਜੇ ਦਾਣਾ ਮੰਡੀ ਪੁੱਛੋ ਆਪਣਾ ਰੋਡ ਮਾਰਚਾ ਵੱਡਾ ਉੱਥੇ ਆਪਾਂ ਸ਼ੁਰੂ ਹੋਗੇ ਤੇ ਬੱਖ-ਬੱਖਾ ਪਥਾਵਾਂ ਤੋਂ ਲਿ ਜਾ ਕੇ ਉੱਥੇ ਆਪਾਂ ਅਖੀਰ ਲੰਬੀ ਤੇ ਜਾ ਕੇ ਪਹੁੰਚਣਾ ਬਾਦਲ ਲੰਬੀ ਉਹ ਦੇਖਾਂਗੇ ਆਪਾਂ ਉਦੋਂ ਕਿਹ ਕਿੱਧਰ ਨੂੰ ਤੁਰਨਾ ਸੋ ਇਹ ਸਾਰੀਆਂ ਮੇਰਾ ਸਾਰੀਆਂ ਗੱਲਾਂ ਬਾਤਾਂ ਨੂੰ ਤੁਸੀਂ ਹੁਣ ਧਿਆਨ ਦੇ ਨਾਲ ਗੌਰ ਦੇ ਨਾਲ ਸੁਣ ਲੈਣਾ ਇਹਨੂੰ ਬਾਤ ਤੋਂ ਬਾਤ ਸਾਂਝਾ ਕਰਕੇ ਹਰ ਸਾਰਾਂ ਤੱਕ ਪਹੁੰਚਾ ਦਿਓ ਮੇਰਾ ਵੀਰ ਤੇ ਬਾਕੀ ਕੋਈ ਗੱਲ ਬਾਤ ਕੋਈ ਸੁਝਾਅ ਹੋਇਆ ਤਸੋਰ ਕੋ ਨੰਬਰ ਹੈਗਾ ਦਹਦਿਆ ਕਰੋ ਆਪਣੇ ਗਰੁੱਪ ਬਣੇ ਹੋਏ ਵਟਸਐਪ ਗਰੁੱਪ ਪਰ ਇਹਨਾਂ ਗਰੁੱਪਾਂ ਦੇ ਵਿੱਚ ਵੀ ਆਪਾਂ ਸਾਰੀ ਜਾਣਕਾਰੀ ਜਿਹੜੀ ਪਾਉਂਦੇ ਰਹਿੰਨੇ ਆ ਸਾਰਿਆਂ ਦਾ ਧੰਨਵਾਦ ਹੁਣ ਟੱਟ ਜੋ ਜੋਦੇ ਹੁਣ 2 ਦਿਨ ਅਗਲੀ ਬੇਨਤੀ ਸੱਚ ਹੋ ਰਹਾ ਜਿਹੜੇ ਆਪਾਂ ਨੂੰ 2 ਦਿਨ ਬਚੇ ਆ 3 ਦਿਨ ਬਚੇ ਆ 31 ਦਾ ਦਿਨ ਵੀ ਹੈਗਾ ਆਪਣੇ ਕੋਲ ਘਰੋ ਘਰੀ ਜਾ ਕੇ ਸਾਰੇ ਪਿੰਡਾਂ 'ਚ ਮੇਰੇ ਵੀਰ ਜਿੰਨੀਆਂ ਆਪਣੀਆਂ ਕਮੇਟੀਆਂ ਬਣੀਆਂ ਨੇ ਆ ਦੇ ਤੌਰ ਤੇ ਘਰੋ ਘਰੀ ਜਾ ਕੇ ਸਾਰਿਆਂ ਤੇ ਆ ਤੁਸੀਂ ਨਿਸ਼ਾਨ ਦਿਖਾ ਦੇਣਾ ਤੇ ਇਹ ਸੋਡੀ ਜ਼ਿੰਮੇਵਾਰੀ ਹੈ ਜੀ ਹੁਣ ਆ ਰਹੇ ਤੌਰ ਤੇ ਜ਼ਿੰਮੇਵਾਰੀ ਸੰਭਲੋ ਯਾਰ ਆਪਣੇ ਕੋਲੇ ਆਪਣੇ ਕੋਲੇ ਸਮਾਂ ਬੜਾ ਘੱਟ ਆ ਸੋ ਹੁਣ ਬਾਲੇ ਪਿੰਡਾਂ ਚ ਬਾਈ ਕਹਿੰਦਾ ਬਾਈ ਸਾਡੇ ਆ ਜਾ ਸਾਡੇ ਆ ਜਾ ਆਇਆ ਨਹੀਂ ਜਾਣਾ ਬਾਈ ਬੇਨਤੀ ਹੈ ਕੱਲ ਨੂੰ ਆਪਣਾ ਰੋਡ ਮਾਰਚ ਆ ਪਰ ਸੋ ਫਿਰ ਆਪਣਾ ਰੋਡ ਮਾਰਚ ਆ ਆਪਾਂ ਤਾਂ ਪਹੁੰਚਿਆ ਨਹੀਂ ਜਾਣਾ ਕੋਈ ਗੱਲ ਨਹੀਂ ਯਾਰ ਮੈਨੂੰ ਫਿਰ ਵੀ ਬੁਲਾ ਲਓਗੇ ਮੈਂ ਆ ਜੂਗਾ ਪਰ ਹੁਣ ਨਾ ਮੇਰਾ ਫਿਰ ਖਿੱਚ ਕੇ ਰੋ ਵੀ ਬਾਈ ਉੱਥੇ ਨਹੀਂ ਆਇਆ ਗਿਆ ਇੱਥੇ ਨੇ ਬਾਕੀ ਆਪਾਂ ਸਾਰੇ ਪਿੰਡਾਂ ਚ ਇੱਕ ਵਾਰੀ 650 ਦੇ 650 ਪਿੰਡ ਚ ਆ ਚੁੱਕੇ ਆ ਪਹੁੰਚ ਚੁੱਕੇ ਆ ਸੋ ਲਹਿਰ ਬਹੁਤ ਵਧੀਆ ਬਣੀ ਵੀ ਆ ਬਾਈ ਚੜ੍ਹਦੀ ਕਲਾ ਜਮਾ ਉਹ ਖਰੂਰ ਸਾਹਿਬ ਤੋਂ ਲੈ ਕੇ ਫਰੀਦਕੋਟ ਸੰਗਰੂਰ ਬਟਿੰਡਾ ਪੂਰੀ ਚੜ੍ਹਦੀ ਕਲਾ ਸੋ ਲਾ ਦਿਓ ਜ਼ੋਰ ਹੁਣ ਹੁਣ ਆਹੀ ਜ਼ੋਰ ਨੇ ਤੁਹਾਡੇ ਨੇ ਇਹ ਆਵਾਜ਼ ਨੂੰ ਇਹ ਆਵਾਜ਼ ਨੂੰ ਪੰਜਾਬ ਦੀ ਪਾਰਲੀਮੈਂਟ ਪਹੁੰਚਾਉਣਾ ਖਿੱਚ ਕੇ ਜ਼ੋਰ ਲਾ ਦਿਓ ਮਗਰੋਂ ਆਪਾਂ ਥੋੜੇ ਮੋٹے ਪਿੱਛੇ ਪਸਤਾਉਣੇ ਹੁੰਦੇ ਵੀਰ ਉਦੋਂ ਮੜਾ ਜ਼ੋਰ ਲਾਇਆ ਹੁੰਦਾ ਐ ਹੋ ਜਾਂਦਾ ਐ ਹੁੰਦਾ ਹੁਣ ਪੱਬਾਂ ਤੇ ਐ ਹੋ ਜਾਓ ਤੇ ਘਰ ਘਰ ਆਪਣਾ ਨਿਸ਼ਾਨ ਪਚਾਰੋ ਸਾਰੇ ਪਿੰਡਾਂ 'ਚ ਮੇਰਾ ਵੀ ਤੁਰੇ ਫਿਰੋ ਵੀ ਭਾਈ ਸਾਡਾ ਆ ਨਿਸ਼ਾਨਾ 10ਵੇਂ ਨੰਬਰ ਤੇ ਚੋਂ ਨਿਸ਼ਾਨਾ ਬਾਲਟੀ ਦੱਸ ਦਿਓ ਉਹਨਾਂ ਨੂੰ ਤੇ ਆ ਕੱਲ ਨੂੰ ਆਪਾਂ ਇਕੱਠੇ ਹੋਗੇ ਮੈਂ ਧੰਨਵਾਦ ਜੀ